ਜਾਣਾ ਜੇ ਤਾਂ ਹਲੇ ਵੀ ਕੱਢਣ ਲਾਉਂਦਾ, ਕੱਢਦਾ ਜਾਣਾ ਜੇ ਅਰਜਨ। ਪਰ ਦੂਜੇ ਪਾਸੇ ਦੇਖੀਏ ਪ੍ਰੀਤ ਵਾਲਾ, ਇੱਕ ਪਾਸੇ ਪ੍ਰੀਤ ਆ, ਪਰ ਭਾਈ ਅਰਜਨ ਥੋੜਾ ਜਿਹਾ ਦਿਸ਼ਾ ਭਟਕ ਗਿਆ, ਦਿਸ਼ਾ ਭਟਕ ਗਿਆ ਅਰਜਨ ਵਾਲਾ। ਪਰ ਫਿਰ ਵੀ ਆਪਾਂ ਦੇਖਦੇ ਆ ਮੂਹਰਲੇ ਟਾਇਰ ਪਾਰ ਹੋਣਗੇ ਤੇ ਨਾਲ ਹੀ ਆਪਾਂ ਵੇਖਾਂਗੇ। ਮੈਂ ਪਹਿਲਾਂ ਦੱਸਿਆ ਵੀ ਦਿਸ਼ਾ ਭਟਕ ਗਿਆ ਅਰਜਨ ਵਾਲਾ। ਹਾਏ ਹਾਏ ਹਾਏ, ਹਾਲੇ ਤਾਂ ਤੀਰ ਕਮਾਨ ਦੇ ਵਿੱਚ ਹੈ, ਕੁਝ ਵੀ ਹੋ ਸਕਦਾ। ਹਲੇ ਤਾਂ ਯਾਰ ਮੈਦਾਨ ਦੇ ਵਿੱਚ ਹੈ, ਕੁਝ ਵੀ ਹੋ ਸਕਦਾ। ਪਰ ਦੂਜੇ ਪਾਸੇ ਆਪਾਂ ਵੇਖਦੇ ਆ ਵੀ ਇੱਕ ਪਾਸੇ ਪ੍ਰੀਤ ਹੈ। ਰੋਕ ਲਾ ਭਾਈ, ਰੋਕ ਲਾ, ਰੋਕ ਲਾ, ਪਾਰ ਹੋ ਗਿਆ। ਕਹਿੰਦੇ ਇੱਥੋਂ ਨੇੜੇ ਡਕਾਲਾ ਪਿੰਡ ਪੈਂਦਾ, ਡਕਾਲੇ ਦੇ ਨਾਲ ਹੀ ਡਰੌਲਾ। ਜੇ ਕਿਸੇ ਦੇ ਯਾਦ ਹੋਣਾ, ਮੇਰਾ ਖਿਆਲ ਆ ਬਈ ਉਹ 7, ਸੌਰੀ, 11 ਨਵੰਬਰ ਦੀ ਮੈਂ ਗੱਲ ਕਰਾਂ ਤਾਂ ਡਰੌਲੇ ਦੇ ਵਿੱਚ ਰੌਣਕਾਂ ਲੱਗਿਆ ਸੀ। ਉੱਥੇ ਪ੍ਰੀਤ ਦਾ ਪਹਿਲਾ ਨੰਬਰ ਬਣਿਆ ਸੀਗਾ 2000, ਇਹ ਭਾਈ ਗੱਲਾਂ ਨੇ ਗਿਆ 15 ਦੀਆਂ, 2015 ਦੇ ਵਿੱਚ ਗੱਲ ਹੋਈ ਸੀ। ਇੱਕ ਮਿੰਟ ਭਾਈ, ਇਹਨੂੰ ਹੁੱਕ ਦੇ ਕੋਲੇ ਤਾਂ ਆਉਣਾ। ਓਏ ਖੜ ਜਾਓ, ਓਏ ਖੜ ਜਾਓ, ਉਹ ਰੌਲਾ ਨਹੀਂ ਪਾਉਣਾ। ਹੈਲੋ ਭਾਈ, ਦੋਨੇ ਟਰੈਕਟਰਾਂ ਦਾ ਇੱਕ ਇੱਕ ਡਰਾਈਵਰ ਸਾਡੇ ਕੋਲੇ ਰਹੇ, ਬਾਕੀ ਸਾਰੇ ਪਰਾਂ ਕਰ ਲਓ ਯਾਰ, ਸਾਰਿਆਂ ਨੂੰ ਪਰਾਂ ਕਰ ਲਓ। ਦੋਨੇ ਟਰੈਕਟਰਾਂ ਦਾ ਇੱਕ ਇੱਕ ਬੰਦਾ ਰਹੇ ਸਾਡੇ ਕੋਲੇ। ਵੀਰੇ, ਮੇਰੀ ਗੱਲ ਸੁਣ ਲਓ, ਤੁਹਾਡੇ ਨਾਲ ਦੇ ਬੰਦੇ ਸਾਰੇ ਵੀਰੇ ਸਾਈਡਾਂ ਤੇ ਹੋ ਜਾਓ ਯਾਰ। ਸੁਣਾਓ ਵੀਰੇ, ਲੈ ਕੇ ਜਾ ਇਹਨਾਂ ਨੂੰ। ਤੁਸੀਂ ਵੀ ਬਾਈ ਜਾਓ ਸਾਈਡਾਂ ਤੇ ਆਓ। ਤੁਹਾਡਾ ਵੀਰੇ ਡਰਾਈਵਰ ਆ ਜਿਹੜਾ, ਉਹੀ ਸਾਡੇ ਕੋਲੇ ਰਹੂ। ਡਰਾਈਵਰ ਵੀਰੇ ਸਾਈਡਾਂ ਤੇ ਹੋ ਜਾਓ, ਡਰਾਈਵਰ ਆ ਜਿਹੜਾ ਉਹੀ ਰਹੂ, ਉਹੀ ਰਹੂਗਾ।
ਬਾਈ ਯਾਰ ਪ੍ਰਧਾਨ।
ਬਾਈ ਜੀ, ਗਰਾਊਂਡ ਕਲੀਅਰ ਕੀਤਾ ਜਾਵੇ।
ਵੀਰੇ, ਪਲੀਜ਼ ਮੇਰੀ ਬੇਨਤੀ ਹੈ, ਸਾਰੇ ਟਰੈਕਟਰ ਵਾਲਿਆਂ ਨਾਲ ਜਿੰਨੇ ਵੀ ਬੰਦੇ ਨਾਲ ਆਉਂਦੇ ਨੇ, ਸਾਰੇ ਵੀਰੇ ਸਾਈਡਾਂ ਤੇ ਬਹਿ ਕੇ ਮੈਚ ਦੇਖਿਆ ਕਰੋ।
ਬਾਈ।
ਸੇਖੋਂ ਸਾਹਿਬ ਬੋਲਣ। ਕਮੈਂਟ।
ਹੈਲੋ ਮਨਜੀਤ, ਕਿਹਦਾ ਮੈਚ ਆ ਤੁਹਾਡੇ ਨਾਲ? ਅਰੇ ਠੀਕ ਹੈ।
ਹੁੱਕਾਂ ਚੈੱਕ ਕਰਾ ਲਓ ਵੀਰੇ, ਬੇਨਤੀ ਹੈ। ਲਓ, ਦੂਜਾ ਰਾਉਂਡ ਜਿਹੜਾ ਸਟਾਰਟ ਹੋ ਗਿਆ ਮੇਰੇ ਵੀਰੋ। ਲਓ ਸਾਹਮਣੇ। ਆਓ ਬੱਲੇ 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 ਬੱਲੇ। ਯਾਰ ਦੱਬਦੇ ਨਹੀਂ ਕਿਸੇ ਦੇ ਦਬਾਏ ਤੋਂ ਕਦੇ। ਪਰ ਲਓ, ਬੱਲੇ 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 ਹੋਈ ਪਈ ਹੈ। ਸਾਹਮਣੇ ਇਹ ਠਾ ਇਹ ਠਾ।
ਸਾਈਡਾਂ ਦੇ ਹੋ ਕੇ ਬੈਠੋ ਯਾਰ ਸਾਰੇ ਜਾਣੇ। ਬਹਿ ਜਾ ਬਾਈ, ਗਰਾਊਂਡ 'ਚ ਗੋਲੀ ਲਾ ਦੇ।
ਆਓ ਕਹਿੰਦੇ ਚੀਕਾਂ ਕਢਾਤੀਆਂ ਲਾਡੀ ਬਾਈ।
ਆਓ ਕਹਿੰਦੇ ਇੱਕ ਪਾਸੇ ਪ੍ਰੀਤ ਮੇਰੇ ਵੀਰੋ, ਦੂਜੇ ਪਾਸੇ ਅਰਜਨ ਹੈ। ਅਰਜਨ ਤੇ ਪ੍ਰੀਤ ਵਾਲੀ ਗੱਲ ਹੋ ਗਈ ਹੈ। ਪ੍ਰੀਤ ਤੇ ਅਰਜਨ, ਇੱਕ ਪਾਸੇ ਮਾਝੇ ਦਾ ਮਝੈਲ ਔਰ ਦੂਜੇ ਪਾਸੇ ਗੋਂਦਲ ਵਾਲਾ ਮੇਰੇ ਵੀਰੋ। ਮੈਚ ਦਰਸ਼ਕੋ ਐਡੇ ਫਾਦੇ ਜਾਣੇ ਆ ਗਾਹਾਂ ਦੀ ਗਾਹਾਂ।
ਪੰਜ ਸਰਪੰਚ ਪੰਜਾਬ ਨਾਲੋਂ ਸਾਡੇ ਧੰਨਵਾਦ ਕਰਦੇ ਆ। ਸਾਡੇ ਜੱਜ ਸਰਪੰਚ ਸਾਹਿਬ ਪੰਜਾਬ ਵਾਲੇ ਤੋਂ ਵੀ ਸਾਡੇ ਵਿਚਕਾਰ ਪੁੱਜੇ ਹੋਏ ਨੇ, ਧੰਨਵਾਦ ਕਰਦੇ ਆ ਜੀ। ਨਾਲ ਕਿਰਨ ਗੁੱਜਰ, ਦੇਵਾ ਗੁੱਜਰ, ਰਵੀ ਗੁੱਜਰ, ਰੌਣਕ ਕੇਸ ਦਾ ਮੁੱਖ ਵੀਰ ਦਾ ਜੱਸਾ ਕਮੇਟੀ ਸਾਰੇ ਜੱਜ ਵਾਲਾ। ਉਧਰ ਸਾਡੇ ਵੀਰਾਂ ਸੁੱਖਾ ਬਾਂਸਲ, ਉਹ ਵੀ ਗੁੱਸਾ ਆਇਆ ਹੈ, ਉਹਦਾ ਵੀ ਧੰਨਵਾਦ ਹੈ। ਸੁੱਖਾ ਬਾਂਸਲ ਆ ਰਿਹਾ ਹੈ, ਪਰ ਹੱਲਾ ਮੁੱਲਾ, ਹੱਲਾ ਮੁੱਲਾ ਓਏ।
ਲਓ ਬੱਲੇ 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 ਬੱਲੇ, ਆਓ
ਆਓ ਭਾਈ ਆ।
ਸਾਹਮਣੇ।